एंजल गुप्ता ने टॉप किया, 98.31।
Very good.
और टोटल चार बच्चे मेरिट में आए हैं। सेकंड बच्चा आया मन्नत, 96.92। नहीं आर्या, clap for her, 96.62। Ritika Bawa, 96.62।
ਹਾਂਜੀ ਬੇਟਾ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਜਿਹੜਾ?
मेरा नाम मन्नत है और मैंने सेकंड पोजीशन भी आई है। ਮੇਰੇ 96 point something percent ਆਈ ਹੈ ਔਰ ਬਹੁਤ ਅੱਛਾ ਲੱਗ ਰਿਹਾ ਸਭ ਨੂੰ ਔਰ ਬਹੁਤ ਪ੍ਰਾਊਡ ਵੀ ਫੀਲ ਹੋ ਰਿਹਾ ਆਪਣੇ ਆਪ 'ਤੇ ਵੀ ਕਿ ਇੰਨੀ ਵੱਡੀ ਅਚੀਵਮੈਂਟ।
ਕਿ ਡ੍ਰੀਮ ਕੀ ਸੀ ਤੁਹਾਡਾ, ਅੱਗੇ ਤੁਸੀਂ ਕੀ ਬਣਨਾ ਚਾਹੁੰਦੇ ਹੋ, ਕੋਈ ਡ੍ਰੀਮ ਵਗੈਰਾ?
ਮੈਂਨੇ ਨਾਨ ਮੈਡੀਕਲ ਆਪਟ ਕੀਤੀ ਹੈ ਤੇ ਮੈਂ ਅੱਗੇ ਐਰੋਨੋਟੀਕਲ ਇੰਜੀਨੀਅਰਿੰਗ ਵਿੱਚ ਆਪਣਾ ਫਿਊਚਰ ਅੱਗੇ
ਕਿੰਨਾ ਕੁ ਟਫ ਸੀਗਾ ਐਗਜ਼ਾਮ ਵਗੈਰਾ?
ਐਗਜ਼ਾਮ ਤਾਂ ਠੀਕ ਸੀ, ਜ਼ਿਆਦਾ ਟਫ ਵੀ ਨਹੀਂ ਲੱਗਿਆ ਕਿ ਸਾਰੀ ਤਿਆਰੀ ਬਹੁਤ ਅੱਛੀ ਸੀ ਤੇ
ਕਿਹਨੂੰ ਕ੍ਰੈਡਿਟ ਦਿਓਗੇ, ਸਕੂਲ ਨੂੰ, ਮਾਪਿਆਂ ਨੂੰ, ਕਿਹਨਾਂ ਨੂੰ credit?
ਮੈਂ ਸਭ ਨੂੰ ਕ੍ਰੈਡਿਟ ਦੇਵਾਂਗੀ, ਆਪਣੇ ਪੇਰੈਂਟਸ ਨੂੰ ਵੀ, ਸਕੂਲ ਨੂੰ ਵੀ, ਟੀਚਰਸ ਨੂੰ ਵੀ, ਕਿਉਂਕਿ ਟੀਚਰਸ ਨੇ ਵੀ ਸਾਨੂੰ ਪੜ੍ਹਾਇਆ ਹੈ ਤੇ ਸਾਰੇ ਡਾਊਟਸ ਕਲੀਅਰ ਰੱਖੇ ਹੈ। ਨਾਲ ਪੇਰੈਂਟਸ ਦਾ ਵੀ ਸਪੋਰਟ ਸੀ, ਨਾਲ ਸਰ ਦਾ ਵੀ ਸਪੋਰਟ ਸੀ, ਸਭ ਦਾ ਸਪੋਰਟ ਸੀ, ਸਭ ਨੂੰ ਕ੍ਰੈਡਿਟ ਦਿੰਦੀ ਹਾਂ।
ਕਿਵੇਂ ਲੱਗ ਰਿਹਾ ਸਕੂਲ ਵੱਲੋਂ ਜਿਹੜਾ ਹੈਗਾ ਤੁਹਾਨੂੰ ਸਨਮਾਨ ਵਗੈਰਾ ਕੀਤਾ ਜਾ ਰਿਹਾ?
ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਪ੍ਰਾਊਡ ਵੀ ਫੀਲ ਹੋ ਰਿਹਾ ਹੈ ਕਿਉਂਕਿ ਇੱਕ ਸਕੂਲ ਵੱਲੋਂ ਇੰਨੀ ਵੱਡੀ ਉਹ ਆਪਣੇ ਆਪ ਨੂੰ ਦੇਖ ਕੇ।
ਤੇ ਹੁਣ ਅੱਗੇ ਸੁਪਨਾ ਤੁਹਾਡਾ ਕੀ ਹੈ, ਹੁਣ ਬਣਨਾ ਅੱਗੇ?
ਅੱਗੇ ਮੈਂ ਆਪਣਾ ਐਰੋਨੋਟੀਕਲ ਇੰਜੀਨੀਅਰਿੰਗ ਵਿੱਚ ਅੱਗੇ ਫਿਊਚਰ ਕੰਸੀਡਰ ਕਰਨਾ।
ਠੀਕ।
ਤਿਆਰੀ ਐਗਜ਼ਾਮਸ ਦੀ ਤੁਸੀਂ ਕਿੱਦਾਂ ਤਿਆਰੀ ਕੀਤੀ, ਕਿੱਦਾਂ ਤੁਹਾਨੂੰ ਟੀਚਰਸ ਤੇ ਪੇਰੈਂਟਸ ਨੇ ਸਪੋਰਟ ਕੀਤਾ?
मैंने स्टार्टिंग से सेल्फ स्टडी की है, तो यहाँ पे टीचर्स ने बिल्कुल सपोर्ट किया था। कोई भी डाउट होता साथ के साथ करते थे। अगर क्लास में ना हो पाए, एक्स्ट्रा क्लासेस भी लेते थे। एंड इवन कि घर पे पेरेंट्स का बिल्कुल सपोर्ट था कि मतलब उन्होंने ऐसा मोटिवेट भी किया था कि सिर्फ स्टडी पे ध्यान जाए। जैसे सर ने कहा है सोशल मीडिया नहीं चलाना चाहिए, सो उस पर बिल्कुल मतलब डिस्ट्रैक्शन नहीं थी उस बात की। और सर, हमारे टीचर्स ने सिर्फ पढ़ाया ही नहीं, हमें लाइफ लेसन्स भी दिए हैं, जिससे हम मोटिवेट होते थे कि पढ़ें हम।
ਕਿਹੜਾ ਤੁਹਾਨੂੰ ਸਬਜੈਕਟ ਦੀ ਤਿਆਰੀ ਦੌਰਾਨ ਤੁਹਾਨੂੰ ਮਤਲਬ ਜ਼ਿਆਦਾ ਜ਼ਰੂਰਤ ਪਈ ਟੀਚਰ ਦੀ ਗਾਈਡੈਂਸ ਦੀ, ਕਿਹੜਾ ਚੈਲੰਜਿੰਗ ਲੱਗਿਆ ਸਬਜੈਕਟ ਤੁਹਾਨੂੰ?
सारे इक्वल थे, कोई मतलब ऐसे नहीं था चैलेंजिंग।
ਤੁਹਾਡੇ ਕਿੰਨੇ ਮਾਰਕਸ ਆਏ ਨੇ, ਆਊਟ ਆਫ ਕਿੰਨੇ?
बोर्ड में अभी मार्कशीट नहीं देखी मैंने।
ਟੋਟਲ ਮਾਰਕਸ ਆ ਗਏ 98।
98।
तो क्या आगे फिर क्या करना
ਕਿਉਂਕਿ ਪਲੈਨਿੰਗ ਕੀ ਹੈ ਤੁਹਾਡੀ ਹੁਣ, ਤੁਸੀਂ ਅੱਗੇ ਕੀ ਡ੍ਰੀਮ ਹੈ ਤੁਹਾਡਾ?
अभी प्लस वन में non medical, plus two non medical, फिर उसके आगे जेई की तैयारी, फिर आगे देखेंगे जेई।
ਫੈਮਿਲੀ 'ਚ ਕੌਣ ਕੌਣ ਹੈ ਤੇ ਕੀ ਕਰਦੇ?
फैमिली हमारी जॉइंट फैमिली है, 14 मेंबर्स हम जॉइंट फैमिली में। मेरे पापा और ताऊ जी, उन सबका बिजनेस है।
ਤੁਹਾਡੇ ਸਿਸਟਰ ਵੀ ਟੌਪ ਆਏ ਹੋਏ?
हाँ जी, वो भी 10th में टॉपर थे। मेरी दो सिस्टर्स हैं, उन्होंने भी मेरिट ली थी, उनके भी 98 पॉइंट समथिंग मार्क्स थे उस
ਅੱਜ ਕਿਵੇਂ ਲੱਗਦਾ ਤੁਹਾਡੇ ਸਕੂਲ ਵਿੱਚ ਜਿਹੜਾ ਤੁਹਾਡੇ ਨਾਲ ਜਿਹੜਾ ਹੈਗਾ ਕਿ ਸਨਮਾਨ ਕੀਤਾ ਜਾ ਰਿਹਾ ਤੁਹਾਨੂੰ?
सर, मतलब पेपर बहुत अच्छे हुए थे तो था कि रिज़ल्ट अच्छा आएगा, लेकिन डिस्ट्रिक्ट टॉपर उनके बहुत मतलब खुशी की बात है कि डिस्ट्रिक्ट में टॉप किया तो।
ਸਰ, ਦੱਸ ਦਿਓ, ਅੱਜ ਜਿਹੜਾ ਇੱਕ ਵਾਰ ਫਿਰ ਜਿਹੜਾ ਪਲੇਵੇ ਸਕੂਲ ਨੇ ਮੱਲਾਂ ਮਾਰੀਆਂ ਨੇ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Myself Doctor Rajdeep Singh, Chairman, Playway Senior Secondary School, Patiala. ਮੈਨੂੰ ਬੜੀ ਖੁਸ਼ੀ ਹੈ ਤੁਹਾਡੇ ਸਾਰਿਆਂ ਨਾਲ ਇਹ ਗੱਲ ਸਾਂਝੀ ਕਰਦੇ ਹੋਏ ਕਿ ਜਿਵੇਂ ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ 10th ਦਾ 2024-25 ਸੈਸ਼ਨ ਦਾ ਰਿਜ਼ਲਟ ਅਨਾਉਂਸ ਹੋਇਆ, 12ਵੀਂ ਦੀ ਤਰ੍ਹਾਂ ਸੇਮ 10th ਦੇ ਵਿੱਚ ਵੀ ਸਾਡਾ ਸਕੂਲ ਨੇ ਡਿਸਟ੍ਰਿਕਟ ਦੇ ਵਿੱਚ ਟੌਪ ਕਰਕੇ ਪੂਰੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਐਂਜਲ ਬੱਚੀ ਜਿਹੜੀ ਕਿ ਨਾਲ ਖੜੀ ਹੈ ਮੇਰੇ, ਇਹਦੇ 98.3% ਮਾਰਕਸ ਆਏ ਔਰ ਪੂਰੀ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਇਸਨੇ ਟੌਪ ਕਰਕੇ ਸਕੂਲ ਦਾ ਨਾਮ ਰੋਸ਼ਨ ਕੀਤਾ। ਨਾਲ ਹੀ ਚਾਰ ਬੱਚੇ ਟੋਟਲ ਸਾਡੇ ਜਿਹੜੇ ਆ ਮੈਰਿਟ ਲਿਸਟ ਦੇ ਵਿੱਚ ਨੇ, ਜਿਹੜੇ ਕਿ ਮੇਰੇ ਨਾਲ ਖੜੇ ਆ ਬੱਚੇ, ਮੰਨਤ, ਨੇਹਾ ਆਰਿਆ ਔਰ ਰਿਤਿਕਾ ਬਾਵਾ। ਇਹ ਸਾਰੇ ਬੱਚੇ, ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਹੈ ਕਿ ਨਰਸਰੀ ਤੋਂ ਲੈ ਕੇ ਅੱਜ 10th ਤੱਕ ਸਾਡੇ ਕੋਲ ਹੀ ਪੜ੍ਹ ਰਹੇ ਨੇ ਔਰ ਸ਼ੁਰੂ ਤੋਂ ਇਹ ਬਿਟੀਆ ਹਮੇਸ਼ਾ ਕੀ ਪ੍ਰੀ ਬੋਰਡ 'ਚ ਵੀ ਇਹ ਬਿੱਟੀ ਨੇ, ਐਂਜਲ ਨੇ ਚਾਰੋਂ ਸੈਕਸ਼ਨਸ ਦੇ ਵਿੱਚੋਂ ਫਸਟ ਆਈ ਸੀ ਔਰ ਸਕੂਲ ਦਾ ਜਿਹੜਾ ਇੰਟਰਨਲ ਕੰਪੀਟੀਸ਼ਨ ਸੀਗਾ ਉਸ 'ਚ ਵੀ ਫਸਟ ਆਈ ਹੈ ਔਰ ਜਿਹੜੇ ਬੋਰਡ ਦੇ ਐਗਜ਼ਾਮ ਹੋਏ ਉਹਦੇ 'ਚ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਫਸਟ ਆ ਕੇ ਔਰ ਬਾਕੀ ਵੀ ਬੱਚਿਆਂ ਨੇ ਮੈਰਿਟ 'ਚ ਆ ਕੇ ਸਕੂਲ ਦਾ ਔਰ ਆਪਣੇ ਮਾਪੇ ਦਾ ਆਪਣਾ ਨਾਮ ਰੋਸ਼ਨ ਕੀਤਾ।
ਟੋਟਲ ਕਿੰਨੇ ਬੱਚੇ ਜਿਹੜੇ ਹੈਗੇ ਆਏ ਨੇ ਟੋਪਰ ਵਿੱਚ ਤੇ ਡਿਸਟ੍ਰਿਕਟ ਵਾਈਜ਼ ਆਏ ਨੇ?
ਜਿਹੜੀ ਮੈਰਿਟ ਲਿਸਟ ਹੁਣੀ ਅਨਾਉਂਸ ਹੋਈ ਹੈ ਜੀ ਰੀਸੈਂਟਲੀ, ਉਹਦੇ ਚਾਰ ਬੱਚੇ ਪਲੇਵੇ ਸਕੂਲ ਦੇ ਮੈਰਿਟ ਵਿੱਚ ਨੇ ਜੀ, ਜਿਸ ਚੋਂ ਡਿਸਟ੍ਰਿਕਟ ਟੌਪਰ ਵੀ ਸਾਡਾ ਹੀ ਬੱਚਾ।
ਸਰ, ਇਹ ਜਿਵੇਂ ਸ਼ਹਿਰ ਦੇ ਬੱਚੇ ਤੁਹਾਡੇ ਸਕੂਲ 'ਚ ਜ਼ਿਆਦਾ ਹੁੰਦੇ, ਇਹਨਾਂ ਕੋਲ ਸਾਧਨ ਘੱਟ ਹੁੰਦੇ ਬਾਕੀਆਂ ਨਾਲੋਂ ਸੀਬੀਐਸਈ, ਤੇ ਇਹ ਕੀ ਪੜ੍ਹਾਉਣ ਦਾ ਤਰੀਕਾ ਅਲੱਗ ਹੈ ਕਿ ਤੁਹਾਡੇ ਬੱਚੇ ਜਾਂਦੇ?
ਸਰ, ਪਲੇਵੇ ਸਕੂਲ ਕੋਈ ਅੱਜ ਦਾ ਨਵਾਂ ਸਕੂਲ ਨਹੀਂ ਹੈ ਸਮਾਜ ਨੂੰ ਜਿਹੜਾ ਵਿੱਦਿਆ ਦਾ ਗਿਆਨ ਵੰਡ ਰਿਹਾ। ਪਲੇਵੇ ਸਕੂਲ 50 ਸਾਲ ਪੁਰਾਣਾ ਸਕੂਲ ਹੈ। ਸਾਡਾ ਸਕੂਲ ਦਾ ਜਿਹੜਾ ਤਜਰਬਾ ਹੈ, ਜੋ ਸਟਾਫ ਦਾ ਐਕਸਪੀਰੀਅੰਸ ਹੈ, ਜੋ ਨੌਲੇਜ ਹੈ, ਜੋ ਸੰਨ 75 ਚ ਮੇਰੇ ਬਜ਼ੁਰਗਾਂ ਨੇ ਪੰਜ ਬੱਚਿਆਂ ਨਾਲ ਇਹ ਸਕੂਲ ਸਾਜਿਆ ਸੀ ਔਰ ਅੱਜ ਮੈਂ ਇਸੀ ਸਕੂਲ ਦੀ ਜਿਹੜੀ ਭੱਜ ਨੱਠ ਹੈ ਆਪ ਸੰਭਾਲ ਰਿਹਾ, ਉਹਦਾ ਇੱਕ ਐਕਸਪੀਰੀਅੰਸ, ਉਹਦੀ ਕੁਆਲਿਟੀ ਉਹ ਤਾਂ ਬੋਲਦੀ ਹੈ ਜੀ।
ਤੇ ਬੱਚਿਆਂ ਦਾ ਕਹਿਣਾ ਹੈ ਸਾਰੀ ਸਹੂਲਤ ਹੈ, ਏਅਰ ਕੰਡੀਸ਼ਨ ਹੈ, ਟੋਟਲੀ ਸਵਿੰਗ ਹੈ।
ਅੰਡਰਸਟੂਡ ਹੈ ਜੀ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਬੱਚਿਆਂ ਨੂੰ ਪ੍ਰੋਪਰ ਅੱਛੀਆਂ ਐਕਟੀਵਿਟੀਜ਼ 'ਚ ਇਨਵੋਲਵ ਕਰੀਏ, ਅੱਛੀ ਫੈਸਿਲਿਟੀਜ਼ ਪ੍ਰੋਵਾਈਡ ਕਰੀਏ। ਸਕੂਲ ਸਾਡਾ ਫੁੱਲੀ ਏਅਰ ਕੰਡੀਸ਼ਨ ਹੈ। ਮੌਸਮ ਕਰਕੇ ਬੱਚੇ ਦੀ ਪੜ੍ਹਾਈ ਡਿਸਟਰੈਕਟ ਹੋਏ, ਇਹ ਮੇਰੀ ਸੋਚ ਨਹੀਂ ਹੈ। ਜੋ ਚੀਜ਼ਾਂ ਕੰਟਰੋਲ ਕੀਤੀਆਂ ਜਾ ਸਕਦੀਆਂ, ਸੰਭਾਲੀਆਂ ਜਾ ਸਕਦੀਆਂ, ਫੈਸਿਲਿਟੀਜ਼ ਟੈਕਨੋਲੋਜੀ ਇੰਨੀ ਜ਼ਿਆਦਾ ਐਡਵਾਂਸ ਹੋ ਚੁੱਕੀ ਹੈ, ਜੋ ਜੋ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, science lab, physics lab, bio lab, chemistry lab, English lab, maths lab, air condition classrooms, lift facility ਹੈ। ਕੋਈ ਬੱਚੇ ਦੀ ਫਿਜ਼ੀਕਲ ਡਿਸੇਬਿਲਟੀ ਹੈ, ਉਹਦੇ ਲਈ ਲਿਫਟ ਹੈ, ਉੱਪਰ ਥੱਲੇ ਜਾ ਸਕਦਾ, ਸਵਿਮਿੰਗ ਪੂਲ ਹੈ। ਤਾਂ ਇਹ ਸਾਰੀਆਂ ਸੁਵਿਧਾਵਾਂ ਸਕੂਲ ਦੇ ਵਿੱਚ, ਪਲੇ ਗਰਾਊਂਡਸ ਹੈ, ਹਰ ਤਰ੍ਹਾਂ ਦੀ ਐਕਟੀਵਿਟੀ ਨੂੰ ਅਸੀਂ ਕੇਟਰ ਕਰਦੇ ਹਾਂ ਔਰ ਬੱਚੇ ਦੀ ਓਵਰਆਲ ਡਿਵੈਲਪਮੈਂਟ ਤੇ ਕੰਮ ਕਰਦੇ ਹਾਂ।
ਫਿਰ ਕੋਈ ਵਿਦੇਸ਼ੀ ਟੀਚਰ ਵੀ ਹੁੰਦੇ ਸਰ?
ਹਾਂਜੀ ਸਰ, ਸਾਡੇ ਕੋਲ ਤਕਰੀਬਨ ਹਰ ਸਾਲ ਕੋਈ 15 ਤੋਂ 18 ਫੋਰਨ ਤੋਂ ਟੀਚਰਸ ਆ ਕੇ ਆਪਣੀ ਸਕਿੱਲਸ ਜਿਹੜੇ ਹੈ ਆਪਣੇ ਸ਼ੇਅਰ ਕਰਦੇ ਹੈ। ਫੋਰਨ ਲੈਂਗੁਏਜਸ ਵੀ ਸਾਡੇ ਸਕੂਲ 'ਚ ਪੜ੍ਹਾਈਆਂ ਜਾਂਦੀਆਂ। ਉਸ ਤੋਂ ਇਲਾਵਾ ਜਿੰਨੀਆਂ ਵੀ ਐਕਟੀਵਿਟੀਜ਼ ਹੈ, ਗਿੱਧਾ, ਭੰਗੜਾ, ਕਲਚਰਲ ਐਕਟੀਵਿਟੀਜ਼, ਅਕੈਡਮਿਕਸ ਦੇ ਨਾਲ ਨਾਲ ਸਾਡਾ ਉਹਨਾਂ ਚੀਜ਼ਾਂ ਸਪੋਰਟਸ 'ਚ ਵੀ ਬਹੁਤ ਜ਼ਿਆਦਾ ਅੱਛੀ ਅਚੀਵਮੈਂਟਸ ਨੇ ਜੀ।
ਤੇ ਬੱਚੇ ਕੁਝ ਬਾਹਰਲੀ ਕੰਟਰੀ ਵੀ ਜਾਂਦੇ ਆ ਫਿਰ ਪਾਰਟੀਸਪੇਟ?
ਹਾਂਜੀ, ਐਕਸਚੇਂਜ ਪ੍ਰੋਗਰਾਮਸ ਹੁੰਦੇ ਆ। ਹੁਣੀ ਰੀਸੈਂਟਲੀ ਸਾਡਾ ਬੱਚੇ 11 ਬੱਚੇ ਅਮਰੀਕਾ ਟ੍ਰਿਪ ਤੇ ਹੋ ਕੇ ਆਏ ਸੀ ਨਾਸਾ ਦੇ ਵਿੱਚ, ਜਿੱਥੇ ਕਿ ਐਸਟਰੋਨੌਟਸ ਦੇ ਨਾਲ ਉਹਨਾਂ ਦੇ ਸਪੈਸ਼ਲ ਕੁਝ ਟਾਈਮ ਸਪੈਂਡ ਕੀਤਾ, ਕੁਝ ਸਿੱਖਿਆ, ਈਵਨ ਕਿ ਲੰਚ ਵੀ ਸੀਗਾ, ਨਾਸਾ ਨੇ ਅਰੇਂਜ ਕਰਿਆ ਸੀ ਸਾਡੇ ਬੱਚਿਆਂ ਲਈ ਐਸਟਰੋਨੌਟਸ ਨਾਲ, ਬਹੁਤ ਕੁਝ ਉੱਤੇ ਨੌਲੇਜ ਐਕਸਚੇਂਜ ਹੋਈ।
ਸੋਸ਼ਲ ਮੀਡੀਆ ਦਾ ਟਾਈਮ ਹੈ ਸਰ, ਇਹ ਬੱਚਿਆਂ ਨੂੰ ਕੀ ਗਾਈਡਲਾਈਨ?
ਸਰ, ਮੈਂ ਤਾਂ ਇਹੀ ਕਹਾਂਗਾ ਜੀ, ਜਿੰਨਾ ਅਵੋਇਡ ਹੋ ਸਕੇ ਸੋਸ਼ਲ ਮੀਡੀਆ ਨੂੰ ਅਵੋਇਡ ਕਰੋ। ਸਿਰਫ ਯੂਜ਼ ਲਈ ਜੋ ਕਿ ਅਕੈਡਮਿਕਸ ਨੂੰ ਤੁਹਾਡੇ ਇੰਪਰੂਵ ਕਰ ਸਕੇ, ਤੁਹਾਡੀ ਨੌਲੇਜ ਨੂੰ ਇੰਪਰੂਵ ਕਰ ਸਕੇ, ਉਸ ਨੌਲੇਜ ਨੂੰ ਗੇਨ ਕਰਨ ਲਈ ਜੇ ਤੁਸੀਂ ਸੋਸ਼ਲ ਮੀਡੀਆ ਦਾ ਯੂਜ਼ ਕਰਦੇ ਹੋ ਤਾਂ ਪ੍ਰੋਡਕਟਿਵ ਹੈ। ਜੇ ਉਸ ਤੋਂ ਇਲਾਵਾ ਤੁਸੀਂ ਆਪਣੇ ਆਪ ਨੂੰ ਡਿਸਟਰੈਕਟ ਕਰ ਰਹੇ ਹੋ ਸੋਸ਼ਲ ਮੀਡੀਆ ਨਾਲ, ਤਾਂ ਬੈਟਰ ਹੈ ਕਿ ਫੋਨ ਬੰਦ ਕਰਕੇ ਮਾਂ-ਬਾਪ ਨੂੰ ਫੜਾ ਦਿਓ ਔਰ ਆਪਣੀ ਕਿਤਾਬਾਂ ਨਾਲ, ਆਪਣੇ ਟੀਚਰਾਂ ਨਾਲ, ਆਪਣੇ ਸਕੂਲ ਨਾਲ ਜੁੜੋ। ਉਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈ, ਕੋਈ ਰਿਪਲੇਸਮੈਂਟ ਨਹੀਂ ਹੈ। ਬੁੱਕ ਔਰ ਟੀਚਰ ਜਿਹੜੀ ਹੈ ਬੈਸਟ ਫਰੈਂਡਸ ਹੋਣੇ ਚਾਹੀਦੇ ਆ ਬੱਚੇ ਦੇ।
ਤੇ ਕੁਝ ਬੱਚੇ ਕੋਚਿੰਗ ਲੈਂਦੇ ਜਾਂ 10th ਦੇ ਕੋਈ ਐਕਸਟਰਾ ਕਲਾਸਿਸ?
ਸਾਡੇ ਇੱਥੇ ਜੀ ਛੁੱਟੀ ਤੋਂ ਬਾਅਦ ਵੀ ਫ੍ਰੀ ਆਫ ਕਾਸਟ 3 ਘੰਟੇ ਟੋਟਲੀ ਟਿਊਸ਼ਨਸ ਬੱਚਿਆਂ ਨੂੰ ਫ੍ਰੀ ਨੇ। ਸੈਕਿੰਡ ਕਲਾਸ ਔਨਵਰਡ ਜਿਹੜੇ ਕਿ ਬੱਚੇ ਸਟੱਡੀਜ਼ ਵੀਕ ਹੈ ਜਾਂ ਪੇਰੈਂਟਸ ਨਹੀਂ ਟਾਈਮ ਦੇ ਪਾ ਰਹੇ, ਵਰਕਿੰਗ ਪੇਰੈਂਟਸ ਹੈ, ਸੈਲਫ ਸਟੱਡੀ ਨਹੀਂ ਬੱਚਾ ਕਰ ਪਾ ਰਿਹਾ, ਅਸੀਂ ਉਹ ਸਾਰੇ ਬੱਚਿਆਂ ਨੂੰ 3 ਘੰਟੇ ਛੁੱਟੀ ਤੋਂ ਬਾਅਦ ਫ੍ਰੀ ਟਿਊਸ਼ਨਸ, ਐਕਸਟਰਾ ਕਲਾਸਿਸ ਪੜ੍ਹਾਉਂਦੇ ਹਾਂ। ਉਹਦੇ ਨਾਲ ਬੱਚੇ ਦੀ ਮਤਲਬ ਜਿਹੜੀ ਪੜ੍ਹਾਈ ਹੈ, ਹੋਮਵਰਕ ਹੈ।